ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅੱਜ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਦੀਪੁਰ ਸ੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਰੂਪਨਗਰ ਦੀ ਪਹਿਲੀ ਸ਼ੂਟਿੰਗ ਰੇਂਜ ਦਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਸਨ। ਉਨ੍ਹਾਂ ਨੇ ਕਿਹਾ ਕਿ ਪਹਿਲਾ ਸ਼ੂਟਿੰਗ ਵਰਗੀ ਖੇਡ ਅਮੀਰ ਲੋਕਾਂ ਦੇ ਬੱਚਿਆਂ ਦੇ ਵੱਸਦੀ ਹੀ ਸੀ ਜਿਸ ਨੂੰ ਅਸੀਂ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਲਈ ਲੈ ਕੇ ਆਏ ਹਾਂ ਇੱਥੋਂ ਤੱਕ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਤੱਕ ਵੀ ਇਹ ਸਹੂਲਤ ਪਹੁੰਚੇਗੀ। ਇਸ ਤੋਂ ਇਲਾਵਾ ਜ਼ਿਲ੍ਹੇ ਵਿੱਚ ਹਾਕੀ ਲਈ ਐਸ ਗਰਾਫਟ ਮੈਦਾਨ ਫੁੱਟਬਾਲ ਦਾ ਐਸਥ੍ਰੋਟਰਸ ਗਰਾਉਂਡ ਅਤੇ ਆਲ ਵੈਦਰ ਸਵੀਮਿੰਗ ਪੂਲ ਬਣਾਇਆ ਜਾ ਰਿਹਾ ਹੈ ਸਿੱਖਿਆ ਕਰਾਂਤੀ ਦੀ ਦਿਸ਼ਾ ਵਿੱਚ ਪੰਜਾਬ ਲਗਾਤਾਰ ਪੁਲਾਡਾ ਪੁੱਤ ਰਿਹਾ ਹੈ ਨਵੇਂ ਆਯਾਮ ਸਥਾਪਿਤ ਹੋ ਰਹੇ ਹਨ ਸਰਕਾਰੀ ਆਦਰਸ਼ ਸਕੂਲ ਲੋਧੀਪੁਰ ਨੂੰ ਬੁਨਿਆਦੀ ਢਾਂਚੇ ਦੇ ਵਿਕਾਸ ਲਈ 4 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਸੀ 2.50 ਕਰੋੜ ਰੁਪਏ ਸਕੂਲ ਦੇ ਖਾਤੇ ਵਿੱਚ ਆ ਗਏ ਹਨ ਆਦਰਸ਼ ਸਕੂਲ ਵਿੱਚ ਇੱਕ ਨਵੀਂ ਇਮਾਰਤ ਦਾ ਨਿਰਮਾਣ ਹੋਵੇਗਾ शूटिंग रेंज ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਹੋਵੇਗੀ ਜਿੱਥੇ ਡਿਜੀਟਲ ਤੇ ਮੈਨੂਅਲ ਸ਼ੂਟਿੰਗ ਦੇ ਪ੍ਰਬੰਧ ਹੋਣਗੇ। ਉਹਨਾਂ ਨੇ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਹੁਣ ਉਹ ਸਾਰੀਆਂ ਸਹੂਲਤਾਂ ਮਿਲਣਗੀਆਂ ਜੋ ਹੁਣ ਤੱਕ ਮਾਡਲ ਤੇ ਕਾਨਵੈਂਟ ਸਕੂਲਾਂ ਦੇ ਵਿਦਿਆਰਥੀਆਂ ਦਾ ਵੀ ਸੁਪਨਾਨ ਰਹੀਆਂ ਹਨ। ਐਸਟਰੋਟਰ ਹਾਕੀ ਗਰਾਊਂਡ, ਐਸਟਰੋਟਰ ਫੁੱਟਬਾਲ ਗਰਾਊਂਡ, ਆਲ-ਵੈਂਡਰ ਸਵੀਮਿੰਗ ਪੂਲ ਅਤੇ ਸ਼ੂਟਿੰਗ ਰੇਂਜ ਬਣਾਉਣ ਲਈ ਕੰਮ ਸ਼ੁਰੂ ਹੋ ਗਿਆ ਹੈ। ਸਰਕਾਰੀ ਸਕੂਲਾਂ ਨੂੰ ਭਵਿੱਖ ਦੇ 올림픽ਸ ਖਿਡਾਰੀਆਂ ਦੀ ਨਰਸਰੀ ਵਜੋਂ ਤਿਆਰ ਕੀਤਾ ਜਾ ਰਿਹਾ ਹੈ। ਇਹਨਾਂ ਦੇ ਫੋਰਮਲ ਜਨ ਲਾਉਣੇ ਹੋ। ਇਹਨੂੰ ਵੀ ਆਪਾਂ ਕਰ ਸਕਦੇ ਹਾਂ ਜੀ ਕਿ ਨੰਬਰ। ਅੱਗੇ ਉਹ ਚੋਣ। ਉਹ ਬੈਂਚ ਮਾਰੀ ਉਸ ਤੋਂ ਪੰਜ। ਇਹ ਹਟਾਉਣੀ। ਥੋੜਾ ਜਿਹਾ ਲੀਹੇ ਦਾ ਜਾਨ। ਆਵਾਜ਼ ਤੁਮਾ। ਜੀ ਬੈਠੇ ਜੀ ਬੰਦੂ ਜੇ ਉਹ ਜੇ ਤੱਕ ਲੱਭੀ ਕੋਈ ਕਾਲੀ ਸੇ ਦੇ ਤਿਕਨ ਸੱਜਣ ਜੀ ਨੂੰ ਜੀ ਅੱਜ ਇਸ ਮਾਗਨ ਦੇ ਵਿੱਚ ਪਹੁੰਚੇ ਸਾਰੇ ਹੀ ਸਾਥੀ ਆਪ ਸਭ ਨੂੰ ਪਿਆਰ ਕਰੀ ਸਸਰੇ ਕਾਲ ਅੱਜ ਇੱਕ بڑا ਹੀ ਇਤਿਹਾਸਿਕ ਦਿਨ ਹੈ ਚਲੋ ਆਪਾਂ ਜਿਹੜਾ ਬੁੰਡਾ ਜਿੱਥੇ ਲਾਇਆ ਹੈ ਤੁਸੀਂ ਸਭ ਨੇ ਮਿਲ ਕੇ ਉਹ ਬੁੰਡਾ ਯਕੀਨ ਰੱਖਿਓ ਇਹ ਕੰਪਨੀ ਆਪ ਦੇ ਵਿੱਚ ਇੱਕ ਮਿਸਾਲ ਬਣੂਗਾ ਤੇ ਐਦਾਂ ਦੇ ਫਲ ਤੇ ਐਦਾਂ ਦੀ ਸ਼ਾਦ ਹੋਊਗਾ ਜਿਸ ਨਾਲ ਸਾਡੇ ਇਲਾਕੇ ਦਾ ਨਾਮ ਰੌਸ਼ਨ ਹੋਊਗਾ ਅੱਜ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ 나ਹੀਂ ਆਸ-ਪਾਸ ਹਿਮਾਚਲ ਦੇ ਕਿਸੇ ਇਲਾਕੇ 'ਚ 나ਹੀਂ ਚਾਹੇ ਉਹ ਸ਼ਹਿਰ ਆਪਣਾ ਨਵਾਂ ਸ਼ਹਿਰ ਹੋਵੇ 나 ਉੱਥੇ 100-150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ ਤੇ ਦੂਜੇ ਪਾਸੇ ਇਹ ਹੈ ਕਿ ਭਾਰਤ ਨੇ ਇਸਵਰੀ 올림픽 ਵਿੱਚ 10 ਮੈਡਲ ਜਿੱਤੇ ਹਨ ਤਿੰਨੋਂ ਮੈਡਲ ਸ਼ੂਟਿੰਗ ਦੇ ਵਿੱਚੋਂ ਆਏ ਅਸੀਂ ਅਗਰ ਇਹ ਸੋਚਦੇ ਕਿ ਸਾਡੇ ਬੱਚਿਆਂ ਨੇ ਆਪਣੇ ਪਿੰਡਾਂ ਦਾ ਨਾਮ ਰੌਸ਼ਨ ਕਰਨਾ ਹੈ ਕਿਵੇਂ ਕਰਨਗੇ ਅੱਜ ਉਸ ਦੀ ਸ਼ੁਰੂਆਤ ਹੋਈ ਹੈ ਇੱਕ ਸ਼ੂਟਿੰਗ ਰੇਂਜ ਇੱਕ 10 ਮੀਟਰ ਸ਼ੂਟਿੰਗ ਗੇਮ ਜਿਹੜੀ ਆ ਵੱਖਰੇ ਵੱਖਰੇ ਕਿਸਮ ਦੀ ਹੈ 10 ਮੀਟਰ 20 ਮੀਟਰ 30 ਮੀਟਰ 50 ਮੀਟਰ ਉਸ ਤੋਂ ਬਾਅਦ ਫਿਰ ਜਿਹੜਾ ਓਪਨ ਰੇਂਜਸ ਆndੀਆਂ ਨੇ ਡਬਲ ਟਰੈਪ ਆndੀ ਹੈ ਪਰ ਇੱਕ ਜਿਹੜੀ ਸਭ ਤੋਂ ਬੇਸਿਕ ਸ਼ੂਟਿੰਗ ਹੈ 10 ਮੀਟਰ ਵਾਲੀ ਉਸ ਸ਼ੂਟਿੰਗ ਰੇਂਜ ਦੀ ਆਪਾਂ ਜਿੱਥੇ ਨੀ ਪੱਥਰ ਰੱਖਿਆ ਕੰਮ ਸ਼ੁਰੂ ਹੋ ਚੁੱਕਿਆ ਤੇ ਟਾਰਗੇਟ ਹੈ ਸੈਟਅਪ 3 ਮਹੀਨਿਆਂ ਦੇ ਵਿੱਚ ਭਾਗ ਅਗਸਟ ਸਤੰਬਰ ਅਕਤੂਬਰ ਨਵੰਬਰ ਦੇ ਪਹਿਲੇ ਹਫਤੇ ਦੇ ਆਸ-ਪਾਸ ਇਹ ਸ਼ੂਟਿੰਗ ਰੇਂਜ ਬਣ ਕੇ ਤਿਆਰ ਹੋਣੀ ਚਾਹੀਦੀ ਹੈ ਏਕ ਸਟੇਟ ਆਫ ਆਰਟ ਜੋ ਬਿਲਕੁਲ ਆਧੁਨਿਕ ਸ਼ੂਟਿੰਗ ਰੇਂਜ ਲੇਟੈਸਟ ਟੈਕਨੋਲੋਜੀ ਜੋ ਇਸ ਸਮੇਂ ਦੀ ਹੈ ਉਸ ਦਾ ਇਸਤੇਮਾਲ ਹੋਊਗਾ ਤੇ ਜਿਹੜੇ ਸਪੈਸ਼ਲ ਲੋੜਾਂ ਵਾਲੇ ਬੱਚੇ ਨੇ ਚਿਲड्रन ਵਿਦ ਸਪੈਸ਼ਲ ੀਡਸ ਨੇ ਪਰਮਾਤਮਾ ਵੱਲੋਂ ਉਹਨਾਂ ਬੱਚਿਆਂ ਦੇ ਉੱਤੇ ਕੁਝ ਨਾ ਕੁਝ ਖਾਸ ਦਿੱਤਾ ਗਿਆ ਉਹਨਾਂ ਬੱਚਿਆਂ ਨੂੰ ਵੀ ਉਹ ਇੱਥੇ ਟ੍ਰੇਨਿੰਗ ਲੈ ਸਕਦੇ ਸ਼ੂਟਿੰਗ ਰੇਂਜ ਦੀ ਖਾਸੀਅਤ ਹੋਵੇਗੀ ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੂਟਿੰਗ ਸਿਰਫ ਅਮੀਰਾਂ ਦੀ ਖੇਡ ਨਹੀਂ ਰਹੀ ਸਾਡੇ ਘਰਾਂ ਦੇ ਸਾਡੇ ਪਿੰਡਾਂ ਦੇ ਆਮ ਘਰਾਂ ਦੇ ਬੱਚੇ ਵੀ ਇੱਥੇ ਸਿੱਖ ਸਕਦੇ ਨੇ ਤੇ ਤੁਸੀਂ ਇਹ ਵੀ ਦੇਖਿਓ ਜਿਹੜੇ ਫੈਸਿਲਿਟੀ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਮਿਲੂਗੀ ਤਾਂ ਹੁਣ ਆ ਜਿਹੜੇ ਸਕੂਲ ਨੇ ਮਾਉਂਟ ਕਾਰਮਲ ਵਾਲੇ ਸੈਂਟ ਮਰੀ ਵਾਲੇ ਅਗਰ ਉਹਨਾਂ ਦੇ ਬੱਚਿਆਂ ਨੂੰ ਸ਼ੂਟਿੰਗ ਕਰਨੀ ਸਿੱਖਣੀ ਹੈ ਤਾਂ ਉਹ ਸਾਡੇ ਸਰਕਾਰੀ ਸਕੂਲ 'ਚ ਆਣਾ ਪੈਣਾ ਉਹਨਾਂ ਇੱਥੇ ਆ ਕੇ ਤੁਸੀਂ ਯਕੀਨਨ ਪ੍ਰਾਈਵੇਟ ਸਕੂਲ ਦੇ ਬੱਚਿਆਂ ਐਨਾ ਹੀ ਨਹੀਂ ਪੀ ਡਬਲਯੂ ਡੀ ਟੈਂਡਰ ਲਾ ਰਹੀ ਹੈ ਹੋਰ 15 20 ਦਿਨ ਮਹੀਨੇ ਚਾਪਾਂ ਫਿਰ ਇੱਥੇ ਇਕੱਠੇ ਹੋਵਾਂਗੇ ਜਦ ਤੱਕ ਕਿ ਸ਼ੂਟਿੰਗ ਰੇਂਜ ਕਾਫੀ ਬਣ ਚੁੱਕੀ ਹੋਊਗੀ ਇੱਕ ਸਿਕਸ ਸਾਈਡ ਹਾਕੀ ਐਸਟੋਟਾਫ 80 ਕਰੋੜ ਰੁਪਏ ਦੀ ਉਹ ਜਿਹੜੀ ਹਾਕੀ ਦੀ ਐਸਟੋਟਾਫ ਜੋ ਉਹ ਵੀ ਪੂਰੇ ਇਲਾਕੇ 'ਚ ਏ ਨਹੀਂ ਹੈ ਜਿਸ ਮੈਦਾਨ ਦੇ ਉੱਤੇ 올림픽 ਦਾ ਮੈਚ ਹੁੰਦਾ ਉਸੀਂ ਇਹ ਇਲੈਕਟ੍ਰਿਕਸ ਇੱਥੇ ਬਣਾ ਰਹੇ ਹਾਂ ਤਾਂ ਕਿ ਉਹ ਉਹ ਵੀ ਕੱਪੜੇ ਆਪ ਦੇ ਵਿੱਚ ਖੁੱਬੀ ਹੋਏ। ਮੈਂ ਪ੍ਰਿੰਸੀਪਲ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਜਿਹੜੇ ਸਕੂਲ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਬਣਾਉਣ ਜਾ ਰਹੇ ਹਾਂ ਡੈਜ਼ਿਗਨੇਟ ਪੰਜਾਬ ਦਾ ਜਿਹੜਾ ਪਹਿਲਾ ਸਕੂਲ ਆਫ ਬ੍ਰਿਲੀਅੰਸ ਹੋਗਾ ਉਹਦੇ ਵਿੱਚੋਂ ਹੀ ਹੋਏਗਾ। ਇੱਥੇ ਹੀ ਕਮਰੇ ਘੱਟ ਨੇ ਪੂਰਾ ਨਵਾਂ ਬਲਾਕ ਇੱਕ ਪੂਰੀ ਨਵੀਂ ਬਿਲਡਿੰਗ ਅਸੀਂ ਇੱਥੇ ਉਸਾਰਨ ਦੇ ਲਈ ਮੇਰੇ ਵੱਲੋਂ 4 ਕਰੋੜ ਰੁਪਏ ਜਿਹੜਾ ਪ੍ਰੋਮਿਸ ਹੋਇਆ ਸੀ ਜਿਹਦੇ ਵਿੱਚੋਂ 2.5 ਕਰੋੜ ਰੁਪਏ ਆਲਰੇਡੀ ਸਕੂਲ ਦੇ ਖਾਤੇ 'ਚ ਹੈ। ਫਿਰ ਉਹਦਾ ਡਿਜ਼ਾਈਨ ਐਡਵਾਂਸ ਜਿਹੜਾ ਆ ਚੁੱਕਿਆ ਸਕੂਲ ਦੀ ਚਾਰ ਦਿਵਾਰੀ ਦੀ ਦਿੱਕਤ ਸੀ। ਮੈਨੂੰ ਯਾਦ ਹੈ ਜੇ ਸੁੰਦਾਨ ਚ ਅਸੀਂ ਨਹੀਂ ਪੱਥਰ ਰਾਏ ਹੋਣਾ। ਇਹ ਮੈਦਾਨ ਇੱਕ ਚਿਰਾਗ ਨਹੀਂ ਹੁੰਦੀ। ਸਾਰੇ ਪਸ਼ੂਆਂ ਦੀ ਉਹ ਚਿਰਾਗ ਬਣ ਚੁੱਕੀ ਸੀ। ਇੱਥੇ ਮੱਝਾਂ ਜਾਣੀਆਂ ਕਾਫੀ ਖੰਡੀਆਂ ਸੀ ਬੁਰਾ ਹਾਲਤ ਸੀ ਅੱਜ ਇਸ ਦੀ ਚਾਰ ਦੀਵਾਰੀ ਠੀਕ ਕਰਕੇ ਹੁਣ ਇਹ ਜਿਹੜਾ ਗਰਾਊਂਡ ਗਰਾਊਂਡ ਲੱਗਦਾ ਸਕੂਲ ਸਕੂਲ ਲੱਗਦਾ ਤੇ ਇਹ ਵੀ ਦੱਸ ਦਈਏ ਕਿ ਸਕੂਲ ਦੇ ਦਾਖਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਇਸ ਵਕਤ ਇਸ ਸਕੂਲ ਦੇ ਵਿੱਚ 1500 ਤੋਂ ਵੱਧ ਜਿਹੜੇ ਬੱਚੇ ਸਾਡੇ ਵੱਲੋਂ ਸਕੂਲ ਸਿੱਖਿਆ ਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਕੁਆਲਿਟੀ ਹੌਕੀ ਦੀ ਐਸਟਰਟਿਕ ਸਿਕਸਾਈਡ ਇੱਕ ਜਿਹੜਾ ਹੈ ਇੰਡੋਰ সুইমিং ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੋਹਿਆ ਹੋਵੇ ਇਸ ਲਈ ਸਾਡੇ ਆਕੀ ਰੀਐਸਟ੍ਰਟ ਆਫ ਹੰਗ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ ਟੈਂਡਰਿੰਗ ਪ੍ਰੋਸੈਸ ਚੱਲ ਰਹੀ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ 올림픽 ਸਾਈਜ਼ ਜਿਹੜਾ ਹੈ 올 ਬ੍ਰੈਦਰ সুইਮਿੰਗ ਪੂਲ ਜਿਸ ਦੀ ਲਾਗਤ ਘੱਟੋ-ਘੱਟ 6 ਤੋਂ 7 ਕਰੋੜ ਆ ਗਈ ਹੈ ਉਹ ਅਸੀਂ ਬਣਾ ਰਹੇ ਹਾਂ ਇਸ ਕੁਆਲਿਟੀ ਇਨਫਰਾਸਟ੍ਰਕਚਰ ਦੀ ਇੰਤਿਮ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ ਆਪਾਂ ਰੁੱਖ ਲਾ ਰਹੇ ਆ ਉਹ ਜਿਹੜਾ ਰੁੱਖ ਅਜ ਲਾਵਾਂਗੇ ਉਹ ਰੁੱਖ ਆਣ ਆਲੇ ਸਮੇਂ ਦੇ ਵਿੱਚ ਕੋਈ 5 ਸਾਲ ਬਾਅਦ ਕੋਈ 7 ਸਾਲ ਬਾਅਦ 10 ਸਾਲ ਬਾਅਦ ਨਾਲੇ ਤਾਂ ਛਾਂ ਦੇਗਾ ਨਾਲੇ ਫਲ ਦੇ ਠੀਕ ਉਸੇ ਤਰੀਕੇ ਦੇ ਨਾਲ ਅੱਜ ਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ 5 10 15 ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ 올림픽ਸ ਪਰਫਾਰਮ ਕਰ ਰਹੇ ਆ ਸਾਡੀ ਪਰਫਾਰਮੈਂਸ ਹੋਰ ਬਹੁਤ ਜ਼ਿਆਦਾ ਵੱਧ ਜੂਗੀ ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼ਰੀਰਨਗਪੁਰ ਸਾਹਿਬ ਦੇ ਵਿਖੇ ਦਸ਼ਵੇਸ਼ ਪਿਤਾ ਦੀ ਸਿਰਤੀ ਦੇ ਉੱਤੇ ਅਸੀਂ ਜਿਹੜੀ ਹੈ ਇੱਕ 10 ਮੀਟਰ ਸ਼ੂਟਿੰਗ ਗ੍ਰੀਨ ਜਿਹੜੀ ਹੈ ਉਸ ਦਾ ਜਿਹੜਾ ਹੈ ਨੀਂਹ ਪੱਥਰ ਰੱਖ ਰਹੇ ਆ ਅ ਇਸ ਵਾਰ 올림픽s ਹੁਣ ਤੱਕ 10 ਮੈਡਲ ਆ ਤਿੰਨੋ ਹੀ ਜਿਹੜੇ ਮੈਡਲ ਉਹ ਸ਼ੂਟਿੰਗ ਚਾਹੀਦੇ ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਬੱਚੇ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ ਇੱਕ ਮਹਿੰਗੀ ਗੇਮ ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜ਼ੀ ਉਹਦੇ ਚ ਟੈਲੈਂਟ ਹੋਵੇ ਪਰ ਉਹ ساری ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ ਤਾਂ ਇਹ ਜਦੋਂ ਸਰਕਾਰੀ ਸਕੂਲ ਚਾਊਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਕੋਈ ਨੋ ਟੈਲੈਂਟ ਵੇਸ ਨਹੀਂ ਜਾਊਗਾ ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ ਚਾਹੇ ਉਹ ਖੇਤੀ ਕਰਨ ਚਾਹੇ ਮਜ਼ਦੂਰ ਹੈ ਚਾਹੇ ਵਪਾਰੀ ਹੈ ਚਾਹੇ ਕਿਤੇ ਵੀ ਹੈ ਚਾਹੇ ਸਰਵਿਸ ਕਲਾਸ ਹੈ ਪਰ ਉਹਨਾਂ ਨੂੰ ਹੁਣੇ ਮੌਕਾ ਮਿਲੇਗਾ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਰੈਡੀ ਕਰ ਦਾਂਗੇ ਕਿਸੇ ਦਾ ਕੰਮ ਦਿਨ ਰਾਤ ਚੱਲੂਗਾ ਤੇ ਵਕ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਜੋ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ ਇਸ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦੇਊਗਾ ਪੂਰੇ ਜਿਹੜੇ ਬੱਚੇ ਜਿਹੜੇ ਚਿਲड्रन ਵਿਦ ਸਪੈਸ਼ਲ ਨੀਡਸ ਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਸ਼ਿਪਿੰਗ ਰੇਂਜ ਐਜੂਕੇਸ਼ਨਿੰਗ ਜੋ ਵੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ ਜਾਨੀ ਪੈਰਾਓਲੰਪਿਕਸ ਦੇ ਇਹ ਬੱਚੇ ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ ਤੇ ਜੇ ਅਗਰ ਕਿਉਂਕਿ ਇਲਾਕੇ ਵਿੱਚ ਸੁਵਿਧਾ ਹੈ ਤੇ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆ ਕੇ ਉਹਨੂੰ ਅਸੀਂ ਇੱਕ ਬਟ ਨੋਮੀਨਲ ਜੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖਣ ਲੰਭਦਾ ਤਾਂ ਕੱਲੇ ਸਕੂਲ ਲਈ ਨਹੀਂ ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਹੈ ਜਿਹੜਾ ਇੱਕ ਵੱਡਾ ਮਰਦਾਨ ਸਾਬਤ ਹੋਊਗੀ ਇਸੇ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ 6 ਸਾਈਡ ਐਸਟੋਟਫ ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲੋਟਮੈਂਟ ਪੀ ਡਬਲਯੂ ਡੀਓ ਕੰਮ ਕਰੂਗਾ 1.5 ਕਰੋੜ ਦੇ ਵਿੱਚ ਇੱਕ 6 ਸਾਈਡ ਹਾਕੀ ਐਸਟੋਟਫ ਇੰਟਰਨੈਸ਼ਨਲ ਲੈਵਲ ਦੀ ਜਿੱਦਾਂ ਦੇ ਉੱਤੇ ਤੇ ਉਹਦਾ ਦੀ ਐਸਟੋਟਾ ਫਾਸਟ-ਫਾਸਟ ਤੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ ਇਸ ਇਲਾਕੇ ਲਈ ਜਾਂ ਮੁਹਾਲੀ ਤੱਕ ਕਿਤੇ ਨਹੀਂ ਹੋਊਗੀ ਇਦਾਂ ਦੀ ਐਸਫਰਟਫੁੱਲ ਹੈ ਕਿਆ ਰਿਹਾ ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ 5 ਕਰੋੜ ਤੋਂ ਵੱਧ ਜਿਹਦੇ ਵਿੱਚ 2.5 ਕਰੋੜ ਰੁਪਏ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵਾਂਸ ਜਮ੍ਹਾਂ ਕਰਾਇਆ ਹੋਇਆ ਹੈ ਸਿਰਫ